ਸਤਿ ਸ੍ਰੀ ਅਕਾਲ ਬੱਚੋ, Aao Punjabi Sikhiye ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਬੱਚੋ, ਆਪਾਂ ਪੜ੍ਹ ਰਹੇ ਹਾਂ ਨਵੀ ਉਡਾਣ ਪੁਸਤਕ ਥਰਡ ਕਲਾਸ ਦੀ। ਤੇ ਅੱਜ ਆਪਾਂ ਕਰਾਂਗੇ ਥਰਡ ਕਲਾਸ ਦਾ ਸੈਕਿੰਡ ਚੈਪਟਰ, ਠੀਕ ਹੈ, ਕਣਕ ਦਾ ਦਾਣਾ। ਸੈਕਿੰਡ ਚੈਪਟਰ ਕਿਹੜਾ ਹੈ? ਕਣਕ ਦਾ ਦਾਣਾ। ਤੇ ਵਿਚਾਰ ਚਰਚਾ ਇਹਦੀ ਪੜ੍ਹ ਲੈਂਦੇ ਹਾਂ। ਕੀ ਸਾਨੂੰ ਇੱਕ ਦੂਜੇ ਦੀ ਮਦਦ ਕਰਨੀ ਚਾਹੀਦੀ ਹੈ? ਕੀ ਤੁਸੀਂ ਕਦੇ ਕਿਸੇ ਦੀ ਮਦਦ ਕੀਤੀ ਹੈ? ਵਿਚਾਰ ਚਰਚਾ ਹੈ, ਠੀਕ ਹੈ। ਤੇ ਲੈਸਨ ਪੜ੍ਹਦੇ ਹਾਂ। ਇੱਕ ਵਾਰੀ ਇੱਕ ਕੁੱਕੜੀ ਨੂੰ ਕਣਕ ਦਾ ਦਾਣਾ ਮਿਲਿਆ। ਕੁੱਕੜੀ ਕਿਹਨੂੰ ਕਹਿੰਦੇ ਆ? ਮੁਰਗੀ ਨੂੰ। ਜਦੋਂ ਕਣਕ ਦੇ ਦਾਣੇ ਨੂੰ ਖਾਣ ਲੱਗੀ ਤਾਂ ਦਾਣਾ ਕਹਿਣ ਲੱਗਾ, ਇੱਕ ਦਾਣਾ ਮਿਲਿਆ ਸੀ, ਠੀਕ ਹੈ। ਤੇ ਦਾਣਾ ਕੀ ਕਹਿਣ ਲੱਗਾ? ਨਾ ਮੇਰੀ ਭੈਣ, ਮੈਨੂੰ ਨਾ ਖਾਵੀਂ, ਜੇ ਤੂੰ ਬੀਜੇ ਮਿੱਟੀ ਦੇ ਵਿੱਚ ਇੱਕ ਤੋਂ 60 ਬਣਾਵੀਂ। ਠੀਕ ਹੈ, ਇੰਨੇ ਬਣਦੇ ਨੇ, ਇੱਕ ਸਿੱਟਾ ਲੱਗਦਾ ਜਦੋਂ ਤਾਂ ਇੱਕ ਤੋਂ 60 ਬਣ ਜਾਂਦੇ ਆ, ਠੀਕ ਹੈ। ਤੇ ਕੁੱਕੜੀ ਦਾਣਾ ਫੜ ਕੇ ਮਿੱਟੀ ਦੇ ਢੇਰ ਉੱਪਰ ਚੜ੍ਹ ਗਈ। ਉਹ ਕੁੜਕੁੜ ਕਰਕੇ ਆਖਣ ਲੱਗੀ, ਮਤਲਬ ਬਾਕੀ ਵੀ ਜਾਨਵਰਾਂ ਨੂੰ ਵੀ ਬੋਲਣ ਲੱਗੀ ਹੈ ਕਿ ਦੇਖੋ ਮੈਨੂੰ ਦਾਣਾ ਲੱਭਿਆ, ਮੈਂ ਇਸ ਨੂੰ ਹਾਂ ਬੀਜਣ ਚੱਲੀ, ਮੇਰੇ ਨਾਲ ਕੌਣ ਆਏਗਾ, ਕੌਣ ਜਾਏਗਾ? ਕੁੱਕੜੀ ਦੇ ਦੋਸਤ ਕੁੱਤੇ ਨੇ ਕਿਹਾ, ਮੈਂ ਤਾਂ ਸੌਣਾ ਹੈ, ਠੀਕ ਹੈ, ਮਤਲਬ ਮੈਨੂੰ ਨੀਂਦ ਆਈ, ਮੈਂ ਸੌਣਾ ਹੈ। ਬਿੱਲੀ ਕਹਿੰਦੀ, ਮੈਂ ਵਿਹਲੀ ਨਹੀਂ। ਬੱਤਖ ਕਹਿੰਦੀ, ਮੈਂ ਤਾਂ ਨਦੀ ਤੇ ਨਹਾਉਣ ਜਾਣਾ ਹੈ। ਮਤਲਬ ਸਾਰੇ ਉਹ ਪਾਣ ਲੱਗ ਪਏ, ਹੈ ਨਾ, ਪੱਜ ਪਾਣ ਲੱਗ ਪਏ, ਠੀਕ ਹੈ, ਮਤਲਬ ਉਹ ਬਹਾਨੇ ਲਗਾਉਣ ਲੱਗ ਗਏ, ਠੀਕ ਹੈ। ਕੁੱਕੜੀ ਵਿਚਾਰੀ ਆਪਣੇ ਖੇਤ ਵਿੱਚ ਗਈ, ਚੁੰਝ ਨਾਲ ਮਿੱਟੀ ਪੋਲੀ ਕੀਤੀ। ਮਿੱਟੀ ਮਤਲਬ ਇੱਦਾਂ ਚੁੰਝ ਦੇ ਨਾਲ ਪੋਲੀ ਕਰਦੇ ਨੇ, ਤੇ ਫਿਰ ਉਹ ਦਾਣਾ ਬੀਜ ਦਿੱਤਾ। ਮੀਂਹ ਪਿਆ, ਧੁੱਪ ਲੱਗੀ, ਕੁੱਕੜੀ ਨੇ ਦੇਖਿਆ ਕਿ ਉਸ ਬੀਜ ਤੋਂ ਕਣਕ ਦਾ ਨਿੱਕਾ ਜਿਹਾ ਬੂਟਾ ਉੱਗ ਪਿਆ। ਉਸਨੇ ਕੁੜਕੁੜ ਕਰਕੇ ਸਭ ਨੂੰ ਸੱਦਿਆ। ਫਿਰ ਉਸਨੇ ਸੱਦਿਆ, ਦੇਖੋ ਦੇਖੋ ਕਣਕ ਦਾ ਦਾਣਾ ਉੱਗਿਆ, ਦੇਖੋ ਮੇਰਾ ਦਾਣਾ ਉੱਗਿਆ। ਪਰ ਕੋਈ ਵੀ ਉਸਦਾ ਉਹ ਨਿੱਕਾ ਜਿਹਾ ਪੌਦਾ ਦੇਖਣ ਨਾ ਆਇਆ। ਠੀਕ ਹੈ, ਈਗੋ ਸੀ ਸਾਰਿਆਂ 'ਚ ਕਿ ਨਹੀਂ ਇਹ ਤਾਂ ਐਵੇਂ ਕਰਦੀ ਪਈ ਹੈ, ਨਾ ਮਦਦ ਨਹੀਂ ਕਰਨੀ ਚਾਹੁੰਦੇ ਸੀ ਉਹਦੀ। ਕੁਝ ਦਿਨਾਂ ਬਾਅਦ ਉਸ ਪੌਦੇ ਤੇ ਪੱਤੇ ਨਿਕਲ ਆਏ। ਕੁੱਕੜੀ ਨੇ ਕੁੜਕੁੜ ਕਰਕੇ ਸਭ ਨੂੰ ਦੱਸਿਆ। ਉਸਨੇ ਉੱਚੀ ਉੱਚੀ ਕਿਹਾ, ਦੇਖੋ ਮੇਰੀ ਕਣਕ ਦੇ ਪੌਦੇ ਨੂੰ ਹਨ ਲੱਗੇ ਪੱਤੇ, ਹਰੇ ਹਰੇ ਲੰਮੇ ਲੰਮੇ ਸੋਹਣੇ ਸੋਹਣੇ ਪੱਤੇ। ਪਰ ਕੋਈ ਵੀ ਉਸ ਕਣਕ ਦੇ ਬੂਟੇ ਦੇ ਪੱਤੇ ਨਾ ਦੇਖਣ ਆਇਆ। ਹੌਲੀ ਹੌਲੀ ਉਹ ਬੂਟਾ ਵੱਡਾ ਹੋ ਗਿਆ। ਕੁੱਕੜੀ ਹਰ ਰੋਜ਼ ਉਸ ਦੀ ਰਾਖੀ ਕਰਦੀ, ਮਤਲਬ ਉਸ ਦੀ ਰਖਵਾਲੀ ਕਰਦੀ ਸੀ। ਉਸ ਨਾਲ ਉਸ ਦੇ ਨਿੱਕੇ ਨਿੱਕੇ ਚੂਜ਼ੇ ਵੀ ਹੁੰਦੇ। ਫੋਟੋ ਤੇ ਦੇਖੋ, ਚੂਜ਼ੇ ਵੀ ਹੈ ਨਾ। ਕਣਕ ਦੇ ਉਸ ਬੂਟੇ ਨੂੰ ਕਣਕ ਦਾ ਸਿੱਟਾ ਲੱਗਿਆ। ਕੁੱਕੜੀ ਨੇ ਖੁਸ਼ੀ ਵਿੱਚ ਸਾਰਿਆਂ ਨੂੰ ਸੱਦਿਆ, ਪਰ ਕੋਈ ਵੀ ਉਸ ਦੀ ਗੱਲ ਸੁਣਨ ਨਾ ਆਇਆ। ਕਣਕ ਦਾ ਪੌਦਾ ਹੋਰ ਵੱਡਾ ਹੋ ਗਿਆ। ਮਤਲਬ ਉਹ ਹਰ ਜਿੱਦਾਂ ਜਿੱਦਾਂ ਵੱਧਦਾ ਪਿਆ ਸੀ, ਹਰ ਉਹਦੇ ਤੇ ਉਹਨਾਂ ਨੂੰ ਦਿਖਾਉਣਾ ਚਾਹੁੰਦੀ ਸੀ ਕਿ ਮੇਰਾ ਜਿਹੜਾ ਪੌਦਾ ਹੈ ਉਹ ਵੱਡਾ ਹੋ ਰਿਹਾ, ਦੇਖੋ ਆ ਕੇ। ਪਰ ਕੋਈ ਵੀ ਉਹਦੀ ਗੱਲ ਸੁਣਨ ਨੂੰ ਰਾਜੀ ਨਹੀਂ ਸੀ, ਹੈ ਨਾ।
ਸੂਰਜ ਦੀ ਗਰਮੀ ਨਾਲ ਉਸ ਸਿੱਟੇ ਦਾ ਰੰਗ ਹਰੇ ਤੋਂ ਪੀਲਾ ਹੋ ਗਿਆ। ਠੀਕ ਹੈ, ਪਹਿਲਾਂ ਹਰਾ ਹੁੰਦਾ, ਫਿਰ ਪੀਲੇ ਹੋ ਜਾਂਦੇ ਨਾ ਜਦੋਂ ਪੱਕ ਜਾਂਦੀ ਚੀਜ਼। ਹੌਲੀ ਹੌਲੀ ਉਹ ਪੀਲੇ ਤੋਂ ਸੁਨਹਿਰੀ ਹੋ ਗਿਆ। ਕਣਕ ਦਾ ਸਿੱਟਾ ਦੇਖਿਆ ਨਾ ਕਿਸੇ ਨੇ? ਸੁਨਹਿਰੀ ਹੋ ਜਾਂਦਾ ਨਾ ਉਹ ਜਦੋਂ ਪੱਕ ਜਾਂਦਾ ਹੈ ਨਾ। ਉਸ ਸਿੱਟੇ ਵਿੱਚ ਕਣਕ ਦੇ ਬਹੁਤ ਸਾਰੇ ਦਾਣੇ ਸਨ। ਠੀਕ ਹੈ, ਅਣਗਿਣਤ ਦਾਣੇ ਹੁੰਦੇ ਆ ਨਾ। ਕੁੱਕੜੀ ਨੇ ਚੁੰਝ ਮਾਰ ਕੇ ਸਿੱਟਾ ਡੁੰਗ ਲਿਆ, ਮਤਲਬ ਥੱਲੇ ਸੁੱਟ ਲਿਆ। ਫਿਰ ਉਸਨੇ ਦਾਣੇ ਕੱਢੇ। ਉਸਨੇ ਦਾਣਿਆਂ ਦਾ ਕੀ ਬਣਵਾਇਆ? ਆਟਾ। ਆਟੇ ਦੀ ਕੀ ਬਣਾਈ? ਆਟੇ ਦੀ ਰੋਟੀ ਬਣਾਈ। ਫਿਰ ਉਸਨੇ ਕੁੜਕੁੜ ਕਰਕੇ ਸਭ ਨੂੰ ਸੱਦਿਆ। ਸਭ ਨੂੰ ਫਿਰ ਦੱਸਿਆ, ਕਣਕ ਕੱਟ ਕੇ ਦਾਣੇ ਕੱਢੇ, ਦਾਣਿਆਂ ਦਾ ਮੈਂ ਆਟਾ ਕੀਤਾ, ਆਟੇ ਦਾ ਮੈਂ ਰੋਟ ਪਕਾਇਆ, ਕੌਣ ਖਾਵੇਗਾ? ਸਾਰਿਆਂ ਨੂੰ ਫਿਰ ਇਹੀ ਦੱਸਦੀ ਪਈ ਕਿ ਮੈਂ ਆਟੇ ਦਾ ਮੈਂ ਰੋਟ ਬਣਾਇਆ ਹੈ, ਪਕਾਇਆ ਹੈ, ਕੌਣ ਖਾਵੇਗਾ? ਬਿੱਲੀ ਭੱਜੀ ਆਈ, ਮੈਂ ਖਾਵਾਂਗੀ। ਕੁੱਤਾ ਆਖੇ, ਮੈਂ ਖਾਵਾਂਗਾ। ਬੱਤਖ ਕਹਿੰਦੀ, ਮੈਂ ਖਾਵਾਂਗੀ। ਕੁੱਕੜੀ ਕਹਿੰਦੀ, ਇਹ ਤਾਂ ਮੇਰੇ ਚੂਚਿਆਂ ਲਈ ਹੈ। ਕੁੱਕੜੀ ਤੇ ਚੂਚਿਆਂ ਨੇ ਸਾਰੀ ਰੋਟੀ ਖਾ ਲਈ। ਮਿਹਨਤ ਬਿਨਾਂ ਕੁਝ ਨਹੀਂ ਮਿਲਦਾ। ਕੀ ਇਹਦਾ ਕਹਾਣੀ ਦਾ ਕੀ ਸਾਰ ਹੈ? ਕਿ ਮਿਹਨਤ ਬਿਨਾਂ ਕੁਝ ਨਹੀਂ ਮਿਲਦਾ। ਸਾਨੂੰ ਮਤਲਬ ਮਿਹਨਤ ਵੀ ਕਰਨੀ ਚਾਹੀਦੀ ਹੈ ਤੇ ਦੂਜਿਆਂ ਦੀ ਹੈਲਪ ਵੀ ਕਰਨੀ ਚਾਹੀਦੀ ਹੈ, ਮਦਦ ਵੀ ਕਰਨੀ ਚਾਹੀਦੀ ਹੈ। ਠੀਕ ਹੈ, ਤੇ ਇਹ ਸੀ ਆਪਣਾ ਅੱਜ ਦਾ ਲੈਸਨ, ਕਣਕ ਦਾ ਦਾਣਾ। ਆਪਣੀ ਕਲਾਸ ਇੱਥੇ ਹੀ ਹੁੰਦੀ ਹੈ ਖਤਮ। ਅਗਲੀ ਕਲਾਸ ਦੇ ਵਿੱਚ ਇਹਦੇ ਕੁਐਸਚਨ ਆਨਸਰ ਕਰਾਂਗੇ। ਤਦ ਤੱਕ ਲਈ ਬੱਚੋ, okay, bye bye, take care, thank you.